2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਕਾਂਗਰਸ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਨੂੰ ਪਈਆਂ ਬਾਜੜਾਂ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਐਨਐਸਏ ਨੂੰ ਲੈ ਕੇ ਨਜ਼ਰਬੰਦ ਭਾਈ ਅਮਰਪਾਲ ਖਾਲਸਾ ਦੀ ਜੇਲ੍ਹ ਦੇ ਵਿੱਚੋਂ ਭਾਈ ਲਲਕਾਰ ਨੇ ਬਾਜੜਾਂ ਬਾ ਦਿੱਤੀਆਂ ਨੇ ਇੱਕ ਪਾਸੇ ਹਲਕਾ ਤਰਨਤਰ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਵੱਡੋ ਛੋਟੀ ਦਾ ਜੋਰ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਲਗਾਇਆ ਚਾਰਿਆ ਹੈ ਹਲਕਾ ਤਰਨਤਰ ਦੀ ਜਿਮਣੀ ਚੋਣ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹਰ ਇੱਕ ਪਾਰਟੀ ਲਈ ਸੈਮੀਫਾਈਨਲ ਹੈ ਇਹ ਕਿਹੜੀ ਪਾਰਟੀ ਸੈਮੀਫਾਈਨਲ ਜਿੱਤੇਗੀ ਇਸ ਬਾਰੇ ਗੱਲਬਾਤ ਕਰਦੇ ਹਾਂ ਤੇ ਦੂਸਰੇ ਪਾਸੇ ਅੱਡੀ ਚੋਟੀ ਦਾ ਜੋਰ ਲਗਾਉਣ ਦੇ ਬਾਅਦ ਯੁੱਧ ਵੀ ਸਾਰੀਆਂ ਹੀ ਪਾਰਟੀਆਂ ਦੇ ਨੁਮਾਇंदे ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਬੇਵਸ ਹੋ ਗਏ ਨੇ ਕਿਉਂਕਿ ਮਾਮਲਾ ਇੱਕ ਸੈਟਡ ਹੋ ਗਿਆ ਹੈ ਇੱਕ ਪਾਸੇ ਸ਼ਰੂਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਹਿਲ ਕਦਮੀ ਕਰਦੇ ਹੋਏ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਚੌਂ ਮੈਦਾਨ ਦੇ ਵਿੱਚ ਉਤਾਰਿਆ ਲੇਕਿਨ ਪੰਥ ਨਾ ਤੇ ਸਰੂਪਰੀ ਆਕਾਦੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਂ ਨਾ ਪ੍ਰਿੰਸੀਪਲ ਸੁਖਵਿੰਦਰ ਕੌਰ ਤੇ ਅਖਮ ਵਿਚ ਖੜ ਰਿਹਾ ਹੈ ਇਧਰ ਭਾਰਤੀ ਜਨਤਾ ਪਾਰਟੀ ਦੇ ਹਲਕਾ ਤਰਨਤਾਰ ਤੋਂ ਪੈਰ ਨਹੀਂ ਲਗਣੇ ਕਿਉਂਕਿ ਇਹ ਚੋਣਾ ਨਿਰਧਾਰਤ ਕਰਨ ਗੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿ ਕੌਮ ਦੀ ਪੰਥ ਦੀ ਸਿੱਖਾਂ ਦੀ ਵੋਟ ਹੈ ਕਿਹੜੀ ਪਾਰਟੀ ਨੂੰ ਭਵੇਗੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਘਾਟੋ ਕਲੇਸ਼ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦਾ ਬਣ ਜਾਣਾ ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਸੁੱਧੇ ਅਤੇ ਖੁੱਲਮ ਖੁੱਲੇ ਸ਼ਬਦਾਂ ਵਿੱਚ ਸਮਰਥਨ ਦਿੱਤਾ ਹੈ ਭਾਈ ਅੰਬਰਤਪਾਲ ਖਾਲਸਾ ਦੇ ਉਮੀਦਵਾਰ ਮੰਦੀਪ ਸਿੰਘ ਨੂੰ ਦੱਸਦੀ ਹੈ ਕਿ ਮੰਦੀਪ ਸਿੰਘ ਮੱਨਾ ਸੰਦੀਪ ਸਿੰਘ ਸੈਣੀ ਦੇ ਵੱਡੇ ਭਰਾ ਨੇ ਜਿੱਨਾ ਉਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਤਸ਼ੱਦਦ ਕੀਤੇ ਬੇਰਮੀ ਦੇ ਨਾਲ ਕੁੱਟਿਆ ਹਾਲਾਂਕਿ ਕੌਮ ਇੱਕ ਥਾਪੜ ਕੇ ਖੜੀ ਹੈ ਤੇ ਦੂਸਰੇ ਪਾਸੇ ਇਧਰੋਂ ਜਿੱਤੇ ਹੋਏ ਜਿੱਤੀ ਹੋਈ ਪਾਰਟੀ ਹਾਕਮ ਤੇਰ ਦੇ ਪਸੀਨੇ ਵੱਡੇ ਖੱਬੀਖਾਨ ਜਿਹੜੇ ਕਹਿੰਦੇ ਸੀ ਕਿ ਅਸੀਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹਲਕਾ ਤਨਤਪ ਦੀ ਜਿਮਣੀ ਚੋਣ ਜਿੱਤਾਂਗੇ ਇਹਨਾਂ ਸਾਰੇ ਖੱਬੀ ਖਾਨਾਂ ਨੂੰ ਭਾਜਰਾਂ ਪੈ ਗਈਆਂ ਨੇ ਕਿਉਂਕਿ ਪਿੰਡਾਂ ਦੇ ਪਿੰਡ ਭਾਈ ਅਬਰਤਪਾਲ ਖਾਲਸਾ ਦੇ ਹੱਕ ਵਿੱਚ ਆ ਗਏ ਨੇ ਹੱਕ ਵਿੱਚ ਆ ਗਏ ਨੇ ਮਨਦੀਪ ਸਿੰਘ ਦੇ ਜੋ ਸੰਦੀਪ ਸਿੰਘ ਸਣੀ ਦੇ ਭਰਾ ਨੇ ਲੋਕ ਕਹਿ ਰਹੇ ਨੇ ਕਿ ਤੇਲ ਵੀ ਸਾਡਾ ਗੱਡੀਆਂ ਵੀ ਸਾਡੀਆਂ ਪੈਸੇ ਵੀ ਸਾਡੇ ਤੇ ਵੋਟਾਂ ਵੀ ਸਾਡੀਆਂ ਜੋ ਤੁਹਾਨੂੰ ਠੁੱਲਮ-ਖੁੱਲਲੇ ਤੌਰ ਤੇ ਪੈਣ ਗਈਆਂ ਪਿੰਡਾਂ ਦੇ ਪਿੰਡ ਹਲਕਾ ਤਰਨਤਪੁਰ ਦੇ ਲਗਾਤਾਰ ਭਾਈ ਅਬਰਤਪਾਲ ਖਾਲਸਾ ਵੱਲੋਂ ਉਤਾਰੇ ਗਏ ਉਮੀਦਵਾਰ ਮਨਦੀਪ ਸਿੰਘ ਦੇ ਨਾਲ ਜੁੜ ਰਹੇ ਨੇ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਕਿਸੇ ਪਾਰਟੀ ਦਾ ਉਮੀਦਵਾਰ ਨਹੀਂ ਮੈਂ ਸਾਰਿਆਂ ਹੀ ਪੰਥਕ ਧਰਾ ਦਾ ਆਜ਼ਾਦ ਉਮੀਦਵਾਰ ਆ ਗੱਲ ਹੈ ਪੰਥ ਦੀ ਗੱਲ ਹੈ ਕੌਮ ਦੀ ਗੱਲ ਕਰਾਂਗਾ ਪਾਰਟੀ ਬਾਜ਼ੀ ਤੋਂ ਉੱਠ ਕੇ ਇਸ ਕਰਕੇ ਇੱਕ ਪਾਸੇ ਹਰਪ੍ਰੀਤ ਸਿੰਘ ਦਾ ਸਾਥ ਗਿਆਰੀ ਹਰਪ੍ਰੀਤ ਸਿੰਘ ਜੋ ਨਵੀਂ ਸ਼ਰੂਮੜੀ ਅਕਾਲੀ ਦਲ ਦੇ ਪ੍ਰਧਾਨ ਨੇ ਅਤੇ ਉਹਨਾਂ ਦੇ ਸਾਥੀਆਂ ਦਾ ਸਾਥ ਦੂਸਰੇ ਪਾਸੇ ਅਕਾਲੀ ਦਲ ਸ਼ਰੂਮੜੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਦਾ ਸਾਥ ਹੈ ਤੀਸਰੇ ਪਾਸੇ ਭਾਈ ਅਮਰਪਾਲ ਖਾਲਸਾ ਅਤੇ ਬੀਬੀ ਪਰਮਜੀਤ कौर ਖਾਲੜਾ ਨੇ ਵੀ ਚੌਂ ਮੈਦਾਨ ਦੇ ਵਿੱਚ ਝੜਦੇ ਗੱਡੇ ਸ਼ੁਰੂ ਕਰ ਦਿੱਤੇ ਨੇ ਜਿਸ ਤਰ੍ਹਾਂ ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਖਾਲਸਾ ਨੂੰ 197120 ਵੋਟਾਂ ਦੇ ਵੱਟੇ ਫਰਕ ਦੇ ਨਾਲ ਹਰਾਇਆ ਸੀ ਹੁਣ ਗਲੇ ਦੀ ਹੱਡੀ ਬਣ ਗਏ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਵੱਲੋਂ ਉਤਾਰੇ ਗਏ ਉਮੀਦਵਾਰ ਮਨਦੀਪ ਸਿੰਘ ਉਹ ਗਲੇ ਦੀ ਹੱਡੀ ਬਣ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ ਸੁਖਬੀਰ ਸਿੰਘ ਬਾਦਲ ਰਾਜਾ ਬੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਵਾਸਤੇ ਦੂਸਰੇ ਪਾਸੇ ਸੁਨੀਲ ਕੁਮਾਰ ਜਾਖੜ ਅਤੇ ਅਸ਼ਮੀ ਕੁਮਾਰ ਵਾਸਤੇ ਹਾਲਾਂਕਿ ਇਹਨਾਂ ਵੱਲੋਂ ਪੂਰਾ ਤਾਮ-ਚਾਮ ਝੋਕਿਆ ਜਾ ਰਿਹਾ ਹੈ ਲੇਕਿਨ ਜੇਲ੍ਹ ਦੇ ਵਿੱਚੋਂ ਲਲਕ ਜੇਲ੍ਹ ਦੇ ਵਿੱਚੋਂ ਮਾਰੀ ਦਲਕਾਰ ਨੇ ਪਿੰਡਾਂ ਦੇ ਪਿੰਡ ਉਲਟਾ ਦਿੱਤੇ ਨੇ ਪਿੰਡਾਂ ਦੇ ਪਿੰਡ ਹਲਕਾ ਤਰਨਤਾਰ ਦੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਅਕ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਦੇ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਪਾਉਣ ਨੂੰ ਤਿਆਰ ਹੋ ਗਏ ਨੇ ਲੋ ਕਹਿੰਦੇ ਨੇ ਕਿ ਇਹ ਮੁੱਦਾ ਹੈ ਕੌਮ ਦਾ ਇਹ ਮੁੱਦਾ ਹੈ ਧਰਮ ਦਾ ਇਹ ਮੁੱਦਾ ਹੈ ਪੰਥ ਦਾ ਤੇ ਇਸ ਕਰਕੇ ਪੰਥਕ ਉਮੀਦਵਾਰ ਦਾ ਜਿਤਨਾ ਜ਼ਰੂਰੀ ਹੈ ਕਿਉਂਕਿ ਸੰਦੀਪ ਸਿੰਘ ਦੀ ਜਿਹੜੀ ਕਰਵਾ ਜਿਹੜੀ ਹੈ ਉਹਦੇ ਕੰਮ ਨੇ ਜੋ ਕੁਝ ਉਸਨੇ ਕੌਮ ਵਾਸਤੇ ਸਿੱਖੀ ਵਾਸਤੇ ਕੀਤਾ ਹੈ ਉਸ ਨੂੰ ਅਸੀਂ ਨਜ਼ਰ ਅੰਦਾਜ਼ ਨਹੀਂ ਕਰਾਂਗੇ ਹਾਲਾਂਕਿ ਸਦੀਤ ਸਿੰਘ ਸਰੀ ਦੀ ਤਰ ਪਤਨੀ ਨੇ ਖਿਆਸੀ ਕਿ ਸੰਦੀਪ ਸਿੰਘ ਸਮੀ ਵੀ ਇਹ ਜਿਮਨੀ ਚੋਲ ੜ ਸਕਦੇ ਸੀ ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹ ਦੇ ਵਿੱਚ ਬੰਦ ਹਾਂ ਇਸ ਹਲਕੇ ਨੂੰ ਲੋੜ ਹੈ ਸੇਵਾਵਾਂ ਦੀ ਇਸ ਕਰਕੇ ਮੈਂ ਆਪਣੇ ਭਰਾ ਦੀ ਡਿਊਟੀ ਇਹ ਜ਼ਿੰਮੇਵਾਰੀ ਨਹੀਂ ਹੈ ਅਤੇ ਉਹਨਾਂ ਨੇ ਪੰਥ ਨੂੰ ਅਪੀਲ ਵੀ ਕੀਤੀ ਹੈ ਕਿ ਪੰਥ ਨੂੰ ਸਾਥ ਦੇਣਾ ਚਾਹੀਦਾ ਹੈ ਬੰਦੀਪ ਸਿੰਘ ਬੰਦਾ ਯਾਨੀ ਕਿ ਮੇਰੇ ਵੱਡੇ ਭਰਾ ਦਾ ਉਧਰ ਭਾਈ ਅਮਰਤਪਾਲ ਖਾਲਸਾ ਦੇ ਸਮਰਥਕ ਉਧਰ ਨਵੀਂ ਸ਼ੁਰੂ ਹੋਈ ਅਕਾਲੀ ਦਲ ਪ੍ਰਧਾਨ ਗਿਆਨੀ ਹਰਪੀ ਸਿੰਘ ਦੇ ਸਮਰਥਕ ਉਧਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਸਮਰਥਕ ਉਧਰ ਸਰਬਜੀਤ ਸਿੰਘ ਖਾਲਸਾ ਅਤੇ ਸਰਬਜੀਤ ਸਿੰਘ ਖਾਲਸਾ ਦੀ ਛੋਟੀ ਭੈਣ ਅਬਰਤ ਪਾਪਕੌਰ ਖਾਲਸਾ ਵੀ ਮਨਦੀਪ ਸਿੰਘ ਦੇ ਹੱਕ ਵਿੱਚ ਆ ਗਈ ਹੈ ਰਾਤੋਂ ਰਾਤ ਵੱਡੀਆਂ ਵੱਡੀਆਂ ਗੇਮਾਂ ਘਮਾਈਆਂ ਜਾ ਰਹੀਆਂ ਨੇ ਜਿਹੜੇ ਕੱਟੜ ਕਾਂਗਰਸੀ ਨੇ ਕੱਟੜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ ਕੱਟੜ ਆਪ ਆਦੀ ਪਾਰਟੀ ਦੇ ਉਮੀਦਵਾਰ ਨੇ ਕੱਟੜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਉਸ ਜਿਹੜੇ ਲਗਾਤਾਰ ਹੁਣ ਉਹਨਾਂ ਦਾ ਜਿਹੜਾ ਹੈ ਵਿਰੋਧ ਹੋ ਰਿਹਾ ਹੈ ਤੇ ਜਿਹੜੇ ਕੱਟੜ ਇਹਨਾਂ ਦੇ ਵੋਟਰ ਸੀ ਉਹ ਲਗਾਤਾਰ ਇੱਕ ਇੱਕ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਦੇ ਨਾਲ ਜੁੜ ਰਹੇ ਨੇ ਜਿਹੜੇ ਮੌਜੂਦਾ ਹਾਲਾਤ ਨੇ ਹਲਕਾ ਤਰਨਤੜ ਦੇ ਮਾਮਲਾ ਇੱਕ ਸਾਈਡਡ ਜਿੱਤ ਜਿਹੜੀ ਹੈ ਇੱਕ ਸਾਈਡਡ ਹੋ ਗਈ ਹੈ ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ ਤਰ੍ਹਾਂ ਮੰਦੀਪ ਸਿੰਘ ਜਿਮਨੀ ਚੋਣ ਲਗਭਗ 50 ਹਜ਼ਾਰ ਤੋਂ ਪਲੱਸ ਵੋਟਾਂ ਦੇ ਨਾਲ ਜਿੱਤਣਗੇ ਧੰਨਵਾਦ